ਬਹੁਤ ਜ਼ਿਆਦਾ ਫਾਈਨੈਂਸ਼ੀਅਲ ਕਰੰਚ ਦੇ ਵਿੱਚੋਂ ਮਾਨ ਸਾਹਿਬ ਲੰਘ ਰਹੇ ਸੀਗੇ, ਮੁਸ਼ਕਲਾਂ 'ਚ ਸੀਗੇ।
ਹੂੰ ਹੂੰ
ਤੇ ਕਰਮਜੀਤ ਜੀ ਨੇ ਉਹਨਾਂ ਨੂੰ ਫੋਨ ਤੇ ਦੱਸਿਆ ਕਿ ਮਾਨ ਸਾਹਿਬ ਵੀ ਇੱਦਾਂ ਇੱਦਾਂ ਫਿਲਮ ਦਾ ਰੋਲ ਹੈ, 8-10 ਕੁ ਦਿਨ ਲਈ ਤੁਸੀਂ ਆ ਜਾਓ।
ਹੂੰ
ਮਾਨ ਸਾਹਿਬ ਕਹਿੰਦੇ ਕਰਮਜੀਤ ਵੀ ਫਿਲਮਾਂ ਆਪਾਂ ਪਹਿਲਾਂ ਵੀ ਬਹੁਤ ਕਰ ਲਈਆਂ, ਹੋਰ ਵੀ ਹੋਈ ਜਾਣਗੀਆਂ, ਪਰ ਅੱਜ ਜਿਹੜੀ ਘੜੀ ਹੈ ਕਿਸਾਨ ਮਜ਼ਦੂਰ ਖੜ੍ਹੇ ਹੋ ਗਏ ਆਪਣੇ ਹੱਕਾਂ ਲਈ।
ਹੂੰ। ਇਹ ਤੁਸੀਂ ਸੁਣਿਆ ਸਪੀਕਰ ਤੇ?
ਇਹੋ ਜਿਹਾ ਬੜਾ ਕੁਛ ਹੁੰਦਾ ਰਹੂਗਾ, ਫਿਲਮਾਂ ਬਣਦੀਆਂ ਰਹਿਣਗੀਆਂ, ਕੋਈ ਗੱਲ ਨਹੀਂ, 30 ਲੱਖ ਦਾ ਮੈਨੂੰ ਕੋਈ ਭਾਅ ਨਹੀਂ, ਪਰ ਜਿਹੜੇ ਕਿਸਾਨ ਤੇ ਮਜ਼ਦੂਰ ਖੜ੍ਹੇ ਹੋ ਗਏ ਹੱਕ ਲੈਣ ਲਈ, ਕਹਿੰਦੇ ਕਰਮਜੀਤ ਇਹਨਾਂ ਦੀ ਆਵਾਜ਼ ਕਿਸੇ ਨੇ ਨਹੀਂ ਬਣਨਾ, ਉਹ ਮੈਨੂੰ ਹੀ ਬਣਨਾ ਪੈਣਾ।
ਅੱਛਾ। ਹੂੰ ਹੂੰ
ਜਦ ਕਿ ਬਹੁਤ ਤੰਗ ਸੀਗੇ ਫਾਈਨੈਂਸ਼ੀਅਲੀ, ਤਾਂ ਵੀ 30 ਲੱਖ ਦਾ ਰੋਲ 8-10 ਦਿਨ ਲਈ ਚਲੇ ਵੀ ਜਾਂਦੇ ਤਾਂ ਕਿੰਨਾ ਕੁ ਫਰਕ ਪੈਣਾ, ਪਰ ਨਹੀਂ ਗਏ।
ਹੂੰ ਹੂੰ ਹੂੰ
ਕਹਿੰਦੇ ਇੱਕ ਇੱਕ ਦਿਨ ਇੱਕ ਇੱਕ ਪਲ ਮੈਨੂੰ ਇੱਥੇ ਲੋਕਾਂ ਦੀ, ਮੈਂ ਸੰਸਦ 'ਚ ਵੀ ਰੌਲਾ ਪਾਉਣਾ ਹੈ, ਠੀਕ ਹੈ, ਤੇ ਕਹਿੰਦੇ ਮੈਂ ਪੰਜਾਬ ਦੇ ਲੋਕਾਂ 'ਚ ਵੀ ਰਹਿਣਾ, ਉਹਨਾਂ ਦੀ ਆਵਾਜ਼ ਬਣਨਾ।
ਹੂੰ
ਕੋਵਿਡ ਖਤਮ ਹੋਇਆ ਸੀ, ਮਤਲਬ ਥੋੜ੍ਹੀ ਥੋੜ੍ਹੀ ਰਿਸਟ੍ਰਿਕਸ਼ਨਸ ਖੁੱਲ੍ਹੀਆਂ ਸੀ, ਤੇ ਜਿਹੜਾ ਧਰਨਾ ਹੈ ਕਿਸਾਨੀ ਅੰਦੋਲਨ ਜਿਹੜਾ ਉਸ ਟਾਈਮ ਜਾ ਕੇ ਸ਼ੰਭੂ ਬਾਰਡਰ ਤੇ ਟਿਕਰੀ ਬਾਰਡਰ ਮੋਰਚੇ ਲਾਏ ਸੀ ਕਿਸਾਨ ਮਜ਼ਦੂਰ ਵੀਰਾਂ ਨੇ, ਹਾਂਜੀ ਸਿੰਘੂ ਬਾਰਡਰ ਤੇ।
ਹੂੰ ਹੂੰ ਹੂੰ। ਸਿੰਘੂ ਬਾਰਡਰ ਦੇ ਉੱਤੇ। ਹੂੰ ਹੂੰ।
ਤੇ ਉਸ ਵਕਤ ਅਸੀਂ ਸ਼ੂਟਿੰਗ ਕਰ ਰਹੇ ਸੀ ਲੰਡਨ 'ਚ ਪਾਣੀ 'ਚ ਮਧਾਣੀ ਫਿਲਮ ਦੀ, ਤੇ ਉੱਥੇ ਪਾਕਿਸਤਾਨ ਦੇ ਇੱਕ ਐਕਟਰ ਸੀ ਜਾਫਰੀ ਸਾਹਿਬ, ਤੇ ਉਹਨਾਂ ਨੂੰ ਅਸੀਂ ਇੱਕ ਰੋਲ 'ਚ ਲਿਆ ਸੀ, ਤੇ ਅਖੀਰਲੇ ਵਕਤ ਉਹਨਾਂ ਦਾ ਪਾਕਿਸਤਾਨ ਤੋਂ ਵੀਜ਼ਾ ਨਹੀਂ ਲੱਗਿਆ, ਉਹ ਆ ਨਹੀਂ ਸਕੇ।
ਅੱਛਾ। ਹੂੰ ਹੂੰ। ਅੱਛਾ। ਹੂੰ
ਤੇ ਕਿਉਂਕਿ ਇੱਕ ਫਿਲਮ ਬਣਾਉਣ ਦਾ, ਉਹ ਵੀ ਓਵਰਸੀਜ਼ ਬਣਾਉਣ ਦਾ ਇੱਕ ਦਿਨ ਦਾ ਬੜਾ ਵੱਡਾ ਖਰਚਾ ਹੁੰਦਾ ਹੈ, ਤੇ ਉਸ ਰੋਲ ਲਈ ਮੈਂ, ਡਾਇਰੈਕਟਰ ਵਿਜੇ ਅਰੋੜਾ ਜੀ, ਸਾਡੇ ਇੱਕ ਪ੍ਰੋਡਿਊਸਰ, ਅਸੀਂ ਇਕੱਠੇ ਬੈਠੇ ਸੀ ਕਮਰੇ 'ਚ ਵੀ ਹੁਣ ਕੀ ਕਰੀਏ, ਵੀ ਕਿਹੜਾ ਐਕਟਰ, ਕਿਉਂਕਿ ਉਹ ਬਹੁਤ ਵੱਡਾ ਰੋਲ ਸੀ, ਤੇ ਵੀ ਉੱਥੇ ਕਿਹੜੇ ਐਕਟਰ ਨੂੰ ਕਰੀਏ।
ਹੂੰ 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 ਹੂੰ
ਤਾਂ ਮਾਨ ਸਾਹਿਬ ਉਦੋਂ MP ਸੀਗੇ, ਤੇ ਮੇਰੇ ਥੋੜ੍ਹਾ ਦਿਮਾਗ 'ਚ ਫੁਰਨ ਆਇਆ, ਮੈਂ ਕਿਹਾ ਜੀ ਵੀ ਆਪਾਂ ਕਿਉਂ ਨਾ ਮਾਨ ਸਾਹਿਬ ਨੂੰ ਇਸ ਗੱਲ ਲਈ ਪੁੱਛ ਲਈਏ।
ਹੂੰ ਹੂੰ
ਤੇ ਕਰਮਜੀਤ ਅਨਮੋਲ ਜੀ ਵੀ ਉੱਥੇ ਹੀ ਸੀਗੇ ਉਹ ਸੇਮ ਫਿਲਮ ਦੇ ਵਿੱਚ, ਤੇ ਸੇਮ ਹੋਟਲ ਸੀਗੇ ਅਸੀਂ।
ਹੂੰ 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 ਹੂੰ
ਤੇ ਅਸੀਂ ਕਰਮਜੀਤ ਅਨਮੋਲ ਜੀ ਦੇ ਕਮਰੇ 'ਚ ਗਏ, ਉਹਨਾਂ ਨੂੰ ਕਿਹਾ ਵੀ ਕੀ ਇਸ ਰੋਲ ਲਈ ਆਪਾਂ ਮਾਨ ਸਾਹਿਬ ਨੂੰ ਪੁੱਛ ਸਕਦੇ ਹਾਂ, ਰਿਕੁਐਸਟ ਕਰ ਸਕਦੇ ਹਾਂ।
ਹੂੰ
ਕਰਮਜੀਤ ਜੀ ਨੇ ਨਾਲ ਦੀ ਨਾਲ ਫੋਨ ਲਾਇਆ।
ਹੂੰ।
ਟੂ my surprise, ਜਦ ਕਿ ਉਸ ਟਾਈਮ ਮਾਨ ਸਾਹਿਬ ਫਾਈਨੈਂਸ਼ੀਅਲ ਸਟਰਗਲ 'ਚੋਂ ਲੰਘ ਰਹੇ ਸੀ ਬਹੁਤ ਜ਼ਿਆਦਾ।
ਅੱਛਾ, 2021 ਦੀ ਗੱਲ ਹੈ ਇਹ ਜਾਂ 20 ਦੀ?
ਹਾਂਜੀ, 2021 ਦੀ ਗੱਲ ਹੈ, 20 ਦੀ ਗੱਲ ਹੈ।
ਅੱਛਾ।
ਬਹੁਤ ਜ਼ਿਆਦਾ ਫਾਈਨੈਂਸ਼ੀਅਲ ਕਰੰਚ ਦੇ ਵਿੱਚੋਂ ਮਾਨ ਸਾਹਿਬ ਲੰਘ ਰਹੇ ਸੀਗੇ, ਮੁਸ਼ਕਲਾਂ 'ਚ ਸੀਗੇ।
ਹੂੰ ਹੂੰ
ਤੇ ਕਰਮਜੀਤ ਜੀ ਨੇ ਉਹਨਾਂ ਨੂੰ ਫੋਨ ਤੇ ਦੱਸਿਆ ਕਿ ਮਾਨ ਸਾਹਿਬ ਵੀ ਇੱਦਾਂ ਇੱਦਾਂ ਫਿਲਮ ਦਾ ਰੋਲ ਹੈ, 8-10 ਕੁ ਦਿਨ ਲਈ ਤੁਸੀਂ ਆ ਜਾਓ।
ਹੂੰ
ਬੇਸਿਕਲੀ ਉਹ 'ਚ ਗੱਲ ਸੀ ਕਿ ਵੀਜ਼ਾ ਝੱਟ ਉਹਨਾਂ ਨੂੰ ਮਿਲ ਜਾਣਾ, ਮਤਲਬ ਦੂਜੇ ਦਿਨ ਵੀ ਟਰੈਵਲ ਕਰ ਲੈਣਗੇ, ਤੇ ਹੋਰ ਕਿਸੇ ਦਾ ਆਉਣਾ ਉਹਨਾਂ ਔਖਾ, ਦਿਨ ਦਾ ਡੇਲੀ ਦਾ ਖਰਚਾ ਫਿਲਮ ਦਾ ਆ ਰਿਹਾ।
ਹੂੰ ਹੂੰ।
ਤੇ ਉਹ ਕਹਿੰਦੇ ਵੀ ਪ੍ਰੋਡਿਊਸਰ ਮੇਰੇ ਕੋਲੇ ਬੈਠੇ ਨੇ, ਵੀ 30 ਲੱਖ ਰੁਪਇਆ ਫੀਸ ਵੀ ਹੈ
ਅੱਛਾ। 8 ਦਿਨ, 8 ਦਿਨਾਂ ਦੀ।
ਇਸ ਰੋਲ ਦੀ। ਹਾਂਜੀ, ਤੇ ਉਹ ਕਹਿੰਦੇ ਵੀ ਫੀਸ ਵੀ ਹੈ।
ਹੂੰ
ਮਾਨ ਸਾਹਿਬ ਕਹਿੰਦੇ ਕਰਮਜੀਤ ਵੀ ਫਿਲਮਾਂ ਆਪਾਂ ਪਹਿਲਾਂ ਵੀ ਬਹੁਤ ਕਰ ਲਈਆਂ, ਹੋਰ ਵੀ ਹੋਈ ਜਾਣਗੀਆਂ, ਪਰ ਅੱਜ ਜਿਹੜੀ ਘੜੀ ਹੈ, ਕਿਸਾਨ ਮਜ਼ਦੂਰ ਖੜੇ ਹੋ ਗਏ ਆਪਣੇ ਹੱਕਾਂ ਲਈ।
ਹੂੰ। ਇਹ ਤੁਸੀਂ ਸੁਣਿਆ ਸਪੀਕਰ ਤੇ?
ਚਲੋ ਇਹ ਤਾਂ ਮੈਂ ਨਹੀਂ ਕਹਿਣਾ ਚਾਹੂੰਗਾ ਕਿਉਂਕਿ ਕਿਤੇ ਉਹ ਸਪੀਕਰ ਤੇ ਗੱਲ ਕਰਨੀ ਇੱਦਾਂ ਚੰਗਾ ਨਹੀਂ ਲੱਗਦਾ, ਇਹ ਮੈਂਸ਼ਨ ਕਰੀਏ।
ਹੂੰ।
ਤੇ ਉਹ ਕਹਿੰਦੇ ਵੀ ਇਹੋ ਜਿਹਾ ਬੜਾ ਕੁਛ ਹੁੰਦਾ ਰਹੂਗਾ, ਫਿਲਮਾਂ ਬਣਦੀਆਂ ਰਹਿਣਗੀਆਂ, ਕੋਈ ਗੱਲ ਨਹੀਂ, 30 ਲੱਖ ਦਾ ਮੈਨੂੰ ਕੋਈ ਭਾਅ ਨਹੀਂ, ਪਰ ਜਿਹੜੇ ਕਿਸਾਨ ਤੇ ਮਜ਼ਦੂਰ ਖੜੇ ਹੋ ਗਏ ਹੱਕ ਲੈਣ ਲਈ, ਕਹਿੰਦੇ ਕਰਮਜੀਤ ਇਹਨਾਂ ਦੀ ਆਵਾਜ਼ ਕਿਸੇ ਨੇ ਨਹੀਂ ਬਣਨਾ, ਉਹ ਮੈਨੂੰ ਹੀ ਬਣਨਾ ਪੈਣਾ।
ਅੱਛਾ। ਹੂੰ। ਹੂੰ। ਹੂੰ।
ਕਹਿੰਦਾ ਫਿਲਮਾਂ ਹੁੰਦੀਆਂ ਰਹਿਣਗੀਆਂ, ਸੌਰੀ ਮੇਰੇ ਤੋਂ ਆ ਨਹੀਂ ਹੋਣਾ।
ਹੂੰ।
ਸੋ ਉਸ ਟਾਈਮ ਜਦ ਕਿ ਬਹੁਤ ਤੰਗ ਸੀਗੇ ਫਾਈਨੈਂਸ਼ੀਅਲੀ, ਤਾਂ ਵੀ 30 ਲੱਖ ਦਾ ਰੋਲ 8-10 ਦਿਨ ਲਈ ਚਲੇ ਵੀ ਜਾਂਦੇ ਤਾਂ ਕਿੰਨਾ ਕੋਈ ਫਰਕ ਪੈਣਾ, ਪਰ ਨਹੀਂ ਗਏ।
ਹੂੰ। ਹੂੰ। ਹੂੰ।
ਉਹ ਕਹਿੰਦੇ ਇੱਕ ਇੱਕ ਦਿਨ, ਇੱਕ ਇੱਕ ਪਲ ਮੈਨੂੰ ਇੱਥੇ ਲੋਕਾਂ ਦੀ, ਮੈਂ ਸੰਸਦ 'ਚ ਵੀ ਰੌਲਾ ਪਾਉਣਾ, ਠੀਕ ਹੈ, ਤੇ ਕਹਿੰਦੇ ਮੈਂ ਪੰਜਾਬ ਦੇ ਲੋਕਾਂ 'ਚ ਵੀ ਰਹਿਣਾ, ਉਹਨਾਂ ਦੀ ਆਵਾਜ਼ ਬਣਨਾ।
ਹੂੰ। ਹੂੰ। ਹੂੰ।
ਸੋ ਐਸੇ ਮਤਲਬ ਪੰਜਾਬ ਪੱਖੀ, ਕਿਸਾਨ ਮਜ਼ਦੂਰ ਪੱਖੀ ਇਨਸਾਨ ਨੇ।